ਸਤਿ ਸ਼੍ਰੀ ਅਕਾਲ ਮਿੱਤਰੋ, ਠੀਕ ਠਾਕ ਹੋਵੋਗੇ ਆਸ ਕਰਦੇ ਆਂ ਪ੍ਰਮਾਤਮਾ ਦੇ ਅੱਗੇ। ਤੇ ਪਰ ਅੱਜ ਕਿੱਥੇ ਬਹੁਤ ਵੱਡਾ ਕਬੱਡੀ ਦਾ ਕੱਪ ਹੋਣ ਜਾ ਰਿਹਾ, ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੋ ਆਪਾਂ ਫਿਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਆਂ ਵੀ ਅੱਜ ਕਬੱਡੀ ਦਾ ਕੱਪ ਕਿਹੜੀ ਥਾਂ ਵੱਡਾ ਹੋਣ ਜਾ ਰਿਹਾ ਤੇ ਸਟਾਰਾਂ ਨਾਲ ਟੀਮਾਂ ਨੱਕੋ ਨੱਕ ਭਰੀਆਂ ਆਉਣਗੀਆਂ ਤੇ ਕਿੱਥੇ ਸ਼ੀਲੂ ਨੇ ਖੇਡਣਾ ਤੇ ਸ਼ਕਰਪੁਰੀਆਂ ਨੇ ਕਿੱਥੇ ਬੱਲੇ ਬੱਲੇ ਕਰਾਉਣੀ ਆ ਤੇ ਪਾਲੇ ਜਲਾਲਪੁਰੀਏ ਦੇ ਵੀ ਜੱਫੇ ਤੁਹਾਨੂੰ ਵੇਖਣ ਨੂੰ ਮਿਲਣਗੇ ਤੇ ਘਾਂਗੇ ਵਾਲਾ ਤੇ ਜੱਗੂ ਵੀ ਹੱਥ ਕਰਾਉਣਗੇ। ਦੋਸਤੋ, ਅੱਜ ਜ਼ਿਲ੍ਹਾ ਮੋਗਾ, ਪਿੰਡ ਰਾਜੇਆਣਾ, ਬਾਬਾ ਬਿੱਲੂ ਕਬੱਡੀ ਖਿਡਾਰੀ ਰਾਜੇਆਣੇ ਦਾ ਪਿੰਡ ਆ ਤੇ ਅੱਜ ਉੱਥੇ ਸੋਲਾਂ ਟੀਮਾਂ ਬੁੱਕ ਕੀਤੀਆਂ ਖੇਡਣਗੀਆਂ ਤੇ ਅੱਜ ਫਿਰ ਜੱਗੂ ਨੇ ਵੀ ਉੱਥੇ ਹੱਥ ਕਰਾਉਣੀ ਆ। ਤੇ ਦੋਸਤੋ, ਪਾਲਾ ਜਲਾਲਪੁਰੀਆ ਵੀ ਪਹੁੰਚ ਰਿਹਾ ਤੇ ਘਾਂਗੇ ਵਾਲਾ ਵੀ ਪਹੁੰਚੇਗਾ ਤੇ ਦੀਪ ਦਬੁਰਜੀ ਵੀ ਪਹੁੰਚੇਗਾ ਤੇ ਸ਼ੀਲੂ ਦੇ ਵੀ ਨੱਬੇ ਪਰਸੈਂਟ ਚਾਂਸ ਉੱਥੇ ਹੈਗੇ ਆ ਤੇ ਸ਼ਕਰਪੁਰੀਆਂ ਦੇ ਸੌ ਚੋਂ ਸੌ ਪਰਸੈਂਟ ਚਾਂਸ ਉੱਥੇ ਤੇ ਸ਼ਾਜੀ ਵੀ ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਸੀਚੇਵਾਲ ਦੀ ਟੀਮ ਵੀ ਬਹੁਤ ਤਗੜੀ ਬਣੀ ਆ, ਡੜਬੇ ਦੀ ਟੀਮ ਵੀ ਬਹੁਤ ਤਗੜੀ ਬਣੀ ਆ, ਪੜਾਕੇ ਪੈਣਗੇ ਤੇ ਕਾਕੇ ਖਹਿਣਗੇ। ਪਰ ਦੋਸਤੋ, ਹੁਮ ਹੁਮ ਆ ਕੇ ਪਹੁੰਚੋ ਜੋ ਤੇ ਕਬੱਡੀ ਕੱਪ ਦੀ ਰੌਣਕ ਨੂੰ ਵਧਾਓ। ਜੋ ਨਾ ਪਹੁੰਚਣ ਦੀ ਹਾਲਤ ਦੇ ਵਿੱਚ ਫਿਰ ਇੱਕੋ ਇੱਕ ਪੰਜਾਬ ਦੀ ਸਾਈਡ ਆ ਫੋਰ ਕੇ ਜੰਕਸ਼ਨ, ਉਹਦੇ ਉੱਤੇ ਲਾਈਵ ਦੇਖੋ ਜੋ। ਤੇ ਦੋਸਤੋ, ਤੁਹਾਡੇ ਪਿਆਰ ਦੇ ਸਦਕਾ ਅਸੀਂ ਕਬੱਡੀ ਕੱਪਾਂ ਨੂੰ ਲਾਈਵ ਕਰਦੇ ਆਂ ਤੇ ਤੁਸੀਂ ਉਸ ਸਾਈਡ ਦੇ ਉੱਤੇ ਲਾਈਵ ਦੇਖੋ ਜੋ। ਤੇ ਬਾਕੀ ਗੱਲ ਇਹ ਰਹੀ, ਬੈਸਟਾਂ ਨੂੰ ਇੱਥੇ ਇੱਕੀ ਇਕੱਤੀ ਇਕੱਤੀ ਹਜ਼ਾਰ ਰੁਪਈਆ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਆ ਤੇ ਲੱਖ ਪਝੱਤਰ ਨਾਮ ਆ। ਬਾਕੀ ਬੁੱਕ ਕੀਤੀਆਂ ਟੀਮਾਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੀ ਦਿੰਦੇ ਆ ਕੀ ਨਹੀਂ ਦਿੰਦੇ, ਹਨਾ, ਕਿਉਂਕਿ ਰੋਜ਼ਾਨਾ ਆਪਾਂ ਜੋ ਕਬੱਡੀ ਪ੍ਰੇਮੀ ਆ, ਕਬੱਡੀ ਦਰਸ਼ਕ ਆ, ਦੇਖਦੇ ਹੀ ਰਹਿੰਦੇ ਆ। ਬਾਕੀ ਕੱਲ ਮੈਂ ਕਮੇਟੀ ਤੋਂ ਕਨਫਰਮ ਇਹ ਕੀਤਾ ਸੀ ਵੀ ਕਿਹੜੀਆਂ ਕਿਹੜੀਆਂ ਟੀਮਾਂ ਦੇ ਵਿੱਚ ਕਿਹੜੇ ਕਿਹੜੇ ਸਟਾਰ ਆ ਰਹੇ ਆ। ਘਾਂਗੇ ਦੀ ਟੀਮ ਦੇ ਗੁਰਵਿੰਦਰ ਬਾਰੇ ਜਾਣੀ ਕਿ ਪੂਰਾ ਕਨਫਰਮ ਹੋ ਗਿਆ, ਫਰਿਆਦ ਤੇ ਸ਼ਾਜੀ ਬਾਰੇ ਤੇ ਇੰਦਰਜੀਤ ਬਾਰੇ ਪੂਰਾ ਕਨਫਰਮ ਹੋ ਗਿਆ, ਬਾਕੀ ਦੜਬੇ ਦੀ ਟੀਮ ਬਾਰੇ ਪੂਰਾ ਕਨਫਰਮ ਆ ਤੇ ਇੱਕ ਤਕਰੀਬਨ ਜੱਗੂ ਬਾਰੇ ਪੂਰਾ ਕਨਫਰਮ ਆ ਤੇ ਦੀਪ ਦਬੁਰਜੀ ਬਾਰੇ ਪੂਰਾ ਕਨਫਰਮ ਆ, ਪਾਲੇ ਬਾਰੇ ਵੀ ਪੂਰਾ ਕਨਫਰਮ ਆ, ਪਾਲਾ ਇੱਥੇ ਖੇਡੂਗਾ, ਪਿਛਲੀ ਵਾਰ ਵੀ ਪਾਲਾ ਖੇਡਿਆ। ਅੰਬਾਸੁਰ ਸਿੰਘ ਬਾਰੇ ਵੀ ਕਨਫਰਮ ਆ, ਇਹ ਵੀ ਖੇਡੂਗਾ। ਸ਼ੀਲੂ ਦੀ ਉਹ ਕਹਿੰਦੇ ਗੱਲ ਚੱਲ ਰਹੀ ਹੈ, ਨੱਬੇ ਪਰਸੈਂਟ ਸ਼ੀਲੂ ਇੱਥੇ ਖੇਡੂਗਾ, ਕਿਉਂਕਿ ਕੱਲ ਸ਼ੀਲੂ ਦੇ ਨਾਲ ਖਣੀ ਗੱਲ ਹੋ ਰਹੀ ਸੀ, ਖਣੀ ਕਿਸੇ ਹੋਰ ਨਾਲ ਗੱਲ ਹੋ ਰਹੀ ਸੀ, ਗੱਲ ਹੋ ਰਹੀ ਸੀ। ਪਰ ਫੋਰ ਕੇ ਜੰਕਸ਼ਨ ਦੇ ਨਾਲ ਜੁੜ ਜੋ ਜਿਓ।
ਲਾਈਵ ਦੇ ਜ਼ਰੀਏ, ਤੇ ਨਹੀਂ ਤਾਂ ਫਿਰ ਕਬੱਡੀ ਕੱਪ ਤੇ ਆ ਕੇ ਕਬੱਡੀ ਕੱਪ ਦੀ ਰੌਣਕ ਨੂੰ ਵਧਾਓ ਜੀ। ਜਰੂਰ ਵੀਰੇ ਲਾਈਕ ਕਰਨਾ ਨਾ ਭੁੱਲਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਨਾ ਵੀ ਕਰਨਾ ਭੁੱਲਿਆ ਕਰੋ, ਘੰਟੀ ਵਾਲਾ ਬਟਨ ਜਰੂਰ ਦਬਾ ਦਿਆ ਕਰੋ। ਫੋਰ ਕੇ ਜੰਕਸ਼ਨ ਦੇ ਉੱਤੇ ਇਸ ਸਾਈਡ ਦਾ ਅੱਜ ਲਾਈਵ ਚੱਲੇਗਾ ਪਿੰਡ ਰਾਜੇਆਣੇ ਦਾ, ਤੇ ਪਰ ਦੇਖਣਾ ਨਾ ਭੁੱਲਣਾ ਫੋਰ ਕੇ ਜੰਕਸ਼ਨ। ਸਾਰੇ ਦੋਸਤਾਂ ਮਿੱਤਰਾਂ ਧੰਨਵਾਦ।